ਹਾਂਜੀ, ਇਹ ਤੁਹਾਡਾ ਕੀ ਨਾਂ ਆ ਜੀ ਤੇ ਕੀ ਤੁਹਾਡਾ ਮੁੱਦਾ ਜੀ ਅੱਜ ਦਾ, ਸਾਨੂੰ ਦੱਸੋਗੇ?
ਹਾਂ, ਮੇਰਾ ਪਿੰਡ ਤੱਗੜ ਆ, ਨਾਮ ਮੇਰਾ ਦੀਸ਼ੋ ਆ।
ਹਾਂਜੀ ਹਾਂਜੀ।
ਤੇ ਮੇਰੀ ਨੂੰਹ ਗਈ ਸੀ ਬਾਹਰ ਤੇ ਮੇਰੇ ਜਵਾਈ ਨੇ ਭੇਜੀ ਆ ਉਹ।
ਅੱਛਾ ਜੀ।
ਜਵਾਈ ਮੇਰੇ ਨੇ ਭੇਜੀ ਆ ਤੇ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਖਰਾਬ ਸੀ। ਇਹਨਾਂ ਦਾ ਉਧਰ ਉਧਰ ਹੀ ਮਾੜਾ ਮੋਟਾ ਲੈਣ ਦੇਣ ਸੀ ਤੇ ਵਹੁਟੀ ਨੂੰ ਇਹਨਾਂ ਨੇ ਹੱਥਾਂ 'ਚ ਲੈ ਲਿਆ ਤੇ ਵੀ ਤੈਨੂੰ ਅਸੀਂ ਬਾਹਰ ਭੇਜਦੇ। ਭੇਜਦਾ ਵੀ ਆ ਉਹ, ਕੁੜੀਆਂ ਹੋਰ ਵੀ ਭੇਜਦਾ ਆ।
ਬਾਹਰ ਕਿੱਥੇ ਭੇਜੀ ਜੀ?
ਬਾਹਰ ਭੇਜੇ ਮਸਕਟ, ਮਸਕਟ ਭੇਜੀ।
ਮਸਕਟ। ਤੁਹਾਡਾ ਤੁਹਾਡਾ ਸੁਣੋ ਮੇਰੀ ਗੱਲ, ਤੁਹਾਡਾ ਜਵਾਈ ਸੀ ਉਹ ਮੰਨ ਲਓ ਏਜੰਟੀ ਕਰਦਾ?
ਮੈਂ ਹਾਂਜੀ, ਮੇਰਾ ਜਵਾਈ ਸੀ, ਏਜੰਟੀ ਕਰਦਾ।
ਠੀਕ ਹੈ ਜੀ, ਕਿੱਥੋਂ ਦਾ ਜੀ?
ਇਹ ਹੈਗਾ ਇੱਥੇ ਦਾ ਤੰਦਾਹੂਰੇ ਦਾ, ਮਹਿਤਪੁਰ ਦੇ ਲਾਗੇ ਤੰਦਾਹੂਰਾ।
ਠੀਕ ਹੈ ਜੀ, ਹੁਣ ਦੱਸੋ। ਠੀਕ ਹੈ ਜੀ, ਦੱਸੋ ਗੱਲ ਜਰਾ।
ਤੇ ਫਿਰ ਅਸੀਂ ਇਹਨੂੰ ਬਹੁਤ ਤਰਲੇ ਕੀਤੇ ਤੇ ਪੈਸਾ ਸਾਡਾ ਕੋਈ ਨਹੀਂ ਲੱਗਾ, ਇਹਨੇ ਲਿਆ ਨਹੀਂ ਸਾਡੇ ਤੋਂ ਪੈਸਾ।
ਅੱਛਾ।
ਕਹਿੰਦਾ ਉਹ ਫ੍ਰੀ ਵੀਜ਼ਾ ਆ, ਵੀ ਜੇ ਇਹਦਾ ਨਾ ਮਨ ਲੱਗੇ ਆ ਵੀ ਸਕਦੀ ਆ, ਜੇ ਤਿੰਨ ਮਹੀਨੇ ਦਾ ਅਸੀਂ ਇਹਨੂੰ ਦਿੱਤਾ ਆ ਤੇ ਜੇ ਤਿੰਨਾਂ ਮਹੀਨੇ ਚ ਵਾਪਸ ਆ ਸਕਦੀ ਆ।
ਹੂੰ
ਅਸੀਂ ਕਿਹਾ ਵੀ ਕੁੜੀ ਨੂੰ ਪੁੱਛਿਆ ਵੀ ਕਿੱਦਾਂ, ਕਹਿੰਦੀ ਮੈਨੂੰ ਪੰਦਰਾਂ ਕੁ ਦਿਨ ਤੋਂ ਉਹਦਾ ਕੰਮ ਹੀ ਨਹੀਂ ਲੱਗਾ।
ਹੂੰ ਹੂੰ
ਫਿਰ ਉਹ ਉੱਥੇ ਉਹਨੂੰ ਤੰਗੀ ਤੁੰਗੀ ਵੀ ਬਹੁਤ ਆਈ ਆ ਕਈਆਂ ਗੱਲਾਂ ਦੀ, ਉਹਨੇ ਸਾਨੂੰ ਦੱਸਿਆ।
ਹੂੰ
ਗਲਤ ਕੁਛ ਨਹੀਂ ਕਿਸੇ ਨੇ ਕੀਤਾ, ਪਰ ਕੰਮ ਤੇ ਗਈ ਆ।
ਹੂੰ
ਪਰ ਦੂਜਾ ਨੰਬਰ ਇਹ ਆ ਵੀ ਸਾਡਾ ਘਰੇ ਪਿੱਛੇ ਮੇਰੇ ਪੋਤੇ ਦੀ ਰੋਟੀਆਂ ਦਾ ਔਖਾ, ਨਿਆਣੇ ਨਿੱਕੇ ਨਿੱਕੇ ਆ, ਉਹ ਲੜਦੇ, ਰੋਟੀ ਪਾਣੀ ਦਾ ਔਖਾ। ਤੇ ਬੈਕ ਅਸੀਂ ਕਿਹਾ ਕੁੜੀ ਵਹੁਟੀ ਨੂੰ ਭੇਜ ਦਿਓ।
ਹੂੰ
ਮੈਂ ਬਹੁਤ ਤਰਲੇ ਕੀਤੇ ਵੀ ਤੂੰ ਭੇਜ ਦੇ, ਭੇਜ ਦੇ, ਇਹ ਮੁੰਡਾ ਨਹੀਂ ਮੰਨਿਆ, ਇਹ ਨਹੀਂ ਮੰਨਿਆ।
ਅੱਛਾ।
ਇਹਨੇ ਸਾਡਾ ਜਾਣੀ ਕਿ ਘਰ ਦੇ ਵਿੱਚ ਬਹੁਤ ਕਲੇਸ਼, ਕਦੇ ਸਾਨੂੰ ਸਮਾਨ ਚੁਕਾ ਦਿਓ, ਸਾਨੂੰ ਘਰ ਵੇਚ ਦਿਓ।
ਹੂੰ ਹੂੰ
ਸਾਡੇ ਕੋਲ ਦੋ ਕਮਾਲੇ ਢਾਈ ਕਮਾਲੇ ਜਗ੍ਹਾ ਆ, ਜਿਹਦੇ ਵਿੱਚ ਮੇਰੇ ਦੋ ਮੁੰਡੇ ਰਹਿੰਦੇ ਆ, ਇੱਕ ਉੱਤੇ ਇੱਕ ਥੱਲੇ।
ਹੂੰ ਹੂੰ
ਉਹ ਦੋ ਢਾਈ ਮਾਲੇ ਵੇਚ ਕੇ ਮੇਰੇ ਨਿਆਣੇ ਕਿੱਥੇ ਜਾਣਗੇ? ਇਹਨੂੰ ਅਸੀਂ ਵੇਚ ਕੇ ਦੇ ਦਈਏ ਇਹਦਾ ਵੀ ਮੇਰੇ ਜੀ ਪੈਸੇ ਪੂਰੇ ਹੋ ਜਾਣ।
ਹੂੰ
ਪਹਿਲਾਂ ਇਹਨੇ ਸਾਨੂੰ ਫ੍ਰੀ ਭੇਜਿਆ, ਹੁਣ ਇਹ ਕਹੀ ਜਾਂਦਾ ਪੈਸੇ ਲੈਣੇ ਸੱਤਰ ਹਜ਼ਾਰ ਰੁਪਈਆ ਤੇ ਟਿਕਟ ਬਾਹਰ ਸੱਤਰ ਹਜ਼ਾਰ ਰੁਪਈਆ ਦਿਓ, ਟਿਕਟ ਦਿਓ।
ਅੱਛਾ, ਠੀਕ ਹੈ।
ਤੇ ਸਾਡੇ ਕੋਲ ਇਸ ਟਾਈਮ ਸੱਤਰ ਰੁਪਈਏ ਨਹੀਂ, ਘਰ ਦੇ ਵਿੱਚ ਖਾਣ ਨੂੰ ਕੁਛ ਨਹੀਂ ਹੈਗਾ।
ਹੂੰ ਅੱਛਾ, ਤੇ ਫਿਰ ਹੁਣ ਫਿਰ ਕੀ ਗੱਲਬਾਤ, ਕੀ ਤੁਹਾਨੂੰ ਕੀ ਕਹਿੰਦਾ?
ਤੇ ਬਾਕੀ ਹੁਣ ਤੂੰ ਬੋਲ। ਸਾਡੀ ਵਹੁਟੀ ਲਿਆ ਦਿਓ ਬਸ, ਸਾਨੂੰ ਇਹੀ ਚਾਹੁੰਦੇ ਹਾਂ, ਸਾਡੀ ਹੈਲਪ ਕੀਤੀ ਜਾਵੇ।
ਸਾਨੂੰ ਤਾਂ ਸਹੀ ਆ ਵੀ ਉਹ ਘਰ ਆ ਜਾਵੇ, ਨਿਆਣਿਆਂ ਦੀ ਮਾਂ ਨਿਆਣਿਆਂ ਤੇ ਆ ਜਾਵੇ।
ਹਾਂ,
ਹੂੰ
ਜੋ ਵੀ ਸਾਡਾ ਕੀਤਾ ਕਰਾਇਆ ਆ, ਜੋ ਵੀ ਉਹਦਾ ਮੰਨ ਲਾ, ਸਾਨੂੰ ਪਹਿਲਾਂ ਉਹਨੇ ਸਾਨੂੰ ਥੋੜੇ ਜਿਹੇ ਪੈਸੇ ਦਿੱਤੇ ਆ ਜ਼ਰੂਰ ਵਰਤਣ ਲਈ।
ਹੂੰ ਹੂੰ ਹੂੰ
ਮੈਂ ਗਿਆ ਸੀ ਜੇਲ੍ਹ ਦੇ ਵਿੱਚ, ਜਿਹੜੀ ਗੱਲ ਹੈ, ਪਿੰਡ ਵਾਲਿਆਂ ਨੇ, ਪੰਚਾਇਤ ਨੇ ਮੈਨੂੰ ਥਾਣੇ ਭੇਜਿਆ, ਮੈਨੂੰ ਸਜ਼ਾ ਵੀ ਹੋਈ।
ਹੂੰ
ਮੈਂ ਦੋ ਮਹੀਨੇ ਛਪੰਜਾ ਦਿਨ ਜੇਲ੍ਹ 'ਚ ਕੱਟ ਕੇ ਗਿਆ। ਕੁੱਟ ਵੀ ਬੇਸ਼ੁਮਾਰ ਖਾਧੀ ਆ ਪੁਲਿਸ ਨੇ, ਝੂਠਾ ਪਰਚਾ ਹੈ।
ਝੂਠਾ ਪਰਚਾ ਲੈ ਗਿਆ, ਗੋਲੀਆਂ ਤੇ ਚੋਰੀ 'ਚ ਤਾਂ ਪਾਤੀਆਂ ਗੋਲੀਆਂ।
ਪੁੱਛ ਪੁੱਛ ਕੇ
ਕੱਲੇ ਕੱਲੇ ਦੱਸੋ ਜੀ ਜਰਾ, ਜਿੰਨੇ ਵੀ ਗੱਲ ਦੱਸਣੀ।
ਹਾਂ ਹਾਂ,
ਤੂੰ ਦੱਸ ਕਤਾ ਪਹਿਲਾਂ।
ਮੈਂ ਦੱਸਦਾ ਜੀ, ਮੈਂ ਜੀ ਮੈਨੂੰ ਸਵੇਰ ਨੂੰ ਚੱਕਿਆ ਜੀ ਦੋ ਤਰੀਕ ਨੂੰ, ਦੋ ਤਰੀਕ ਸਵੇਰ ਨੂੰ ਨੌ ਵਜੇ ਵਜੇ ਚੱਕ ਕੇ ਲੈ ਗਏ।
ਹੂੰ ਹੂੰ
ਕਹਿੰਦੇ ਮੁਲਾਜ਼ਮ ਵੀ ਤੈਨੂੰ ਪੁੱਛ ਗਿੱਛ ਕਰਨੀ ਹੈ।
ਹੂੰ
ਪੁੱਛ ਗਿੱਛ ਦੇ ਵਿੱਚ ਲੈ ਗਏ, ਮੈਨੂੰ ਸਰਪੰਚ ਦੇ ਘਰੇ ਲੈ ਕੇ ਗਏ। ਉੱਥੇ ਮੈਨੂੰ ਪੁੱਛਿਆ, ਮੈਂ ਕਿਹਾ ਸਰਪੰਚ ਸਾਹਿਬ ਕੀ ਗੱਲ ਹੋਈ? ਕਹਿੰਦੇ ਜੀ ਤੈਨੂੰ ਪਤਾ ਨਹੀਂ।
ਹੂੰ
ਮੈਂ ਕਿਹਾ ਜੀ ਮੈਨੂੰ ਤਾਂ ਕੁਝ ਵੀ ਨਹੀਂ ਪਤਾ, ਮੈਂ ਤਾਂ ਆਪਣੇ ਨਿਆਣਿਆਂ 'ਚ ਉੱਠ ਕੇ ਕੰਮ ਤੇ ਚੱਲ ਗਿਆ ਆ, ਕੰਮ ਤੋਂ ਮੈਨੂੰ ਪੁਲਿਸ ਚੱਕ ਕੇ ਤੁਹਾਡੇ ਘਰੇ ਲੈ ਆਈ।
ਅੱਛਾ। ਹੂੰ ਹੂੰ
ਕਹਿੰਦੀ ਕੋਈ ਨਹੀਂ, ਫਿਰ ਚੱਲ ਜਾ ਥਾਣੇ, ਤੈਨੂੰ ਪਤਾ ਲੱਗ ਜਾਊਗਾ।
ਅੱਛਾ।
ਸਰਪੰਚ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਮੈਨੂੰ ਪੁਲਿਸ ਲੈ ਚੱਲੀ ਆ, ਪਰ ਮੈਂ ਬੇਕਸੂਰ ਆ, ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਤੇ ਮੈਨੂੰ ਸੱਚੀ ਵਾਹਿਗੁਰੂ ਦੀ ਸਹੁੰ ਲੱਗੇ, ਮੈਨੂੰ ਪਤਾ ਵੀ ਹੈ ਨਹੀਂ ਸੀ ਵੀ ਕਿਹੜੀ ਚੋਰੀ ਕਿੱਥੇ ਕਿਹੜੀ ਕਿਹਨੇ ਕੀ ਹੋਇਆ।
ਹੂੰ ਹੂੰ
ਥਾਣੇ ਲੈ ਗਏ, ਸ਼ਾਮ ਤੱਕ ਮੈਨੂੰ ਬਿਠਾਈ ਰੱਖਿਆ। ਮੈਂ ਕਿਹਾ ਵੀ ਚਲੋ ਕੋਈ ਨਹੀਂ, ਨਿੱਕੀ ਮੋਟੀ ਗੱਲ ਹੋ ਗਈ, ਮੈਨੂੰ ਲੈ ਜਾਣਗੇ ਘਰੇ, ਪਰ ਨਹੀਂ ਲਗਾਏ।
ਹੂੰ ਹੂੰ
ਤੇ ਕਹਿੰਦੇ ਜੀ ਕੋਈ ਟਰਾਂਸਫਾਰਮ ਖੋਲ੍ਹਣ ਦੀ ਗੱਲ ਹੋਈ ਸੀਗੀ, ਤੇ ਮੈਨੂੰ ਨਹੀਂ ਸੀ ਪਤਾ ਨਾ, ਮੈਨੂੰ ਕਦੇ ਜੋੜ ਵੀ ਨਹੀਂ ਲਾਇਆ, ਮੈਂ ਮਿਸਤਰੀ ਦਾ ਕੰਮ ਕਰਦਾ ਹਾਂ।
ਹੂੰ
ਤੇ ਉਹ ਟਰਾਂਸਫਾਰਮ ਮੇਰੇ ਤੋਂ ਪੁੱਛੀ ਗਏ, ਕੁੱਟੀ ਗਏ, ਬੇਸਬਾਲ ਕਰੰਟ ਲਗਾ, ਉਹ ਲਗਾ।
ਉਸ ਨੰਗਾ ਕਰਕੇ ਵੀ ਮੈਨੂੰ ਕੁੱਟਿਆ ਗਿਆ। ਤੇ ਪਰ ਆਪਾਂ ਭਾਜੀ ਛੇ ਦਿਨਾਂ ਦੇ ਵਿੱਚ ਨਹੀਂ ਮੰਨੇ ਵੀ ਮੈਂ ਖੋਲਿਆ, ਨਾ ਮੈਨੂੰ ਪਤਾ ਹੀ ਸੀ ਵੀ ਕਿਹਨੇ ਖੋਲਿਆ।
ਕਿੱਥੇ, ਕਿਹੜੇ ਕਿਹੜੇ ਥਾਣੇ ਲਗਾਏ ਸੀ?
ਆਪਾਂ ਨੂੰ ਨੂਰ ਮਹਿਲ ਥਾਣੇ, ਨੂਰ ਮਹਿਲ ਥਾਣੇ 'ਚ ਲੈ ਕੇ ਗਏ।
ਠੀਕ ਆ। ਹੂੰ
ਫਿਰ ਕੁਝ ਦੋ ਬੰਦੇ ਮੇਰੇ ਨਾਲ ਸੀ ਜਿਹੜੇ ਮੇਰੇ ਨਾਲ ਕੇਸ ਬਾਅਦ ਇਹਦੇ ਬਣਾਏ ਗਏ ਆ।
ਹੂੰ ਹੂੰ
ਉਹਨਾਂ ਚੋਂ ਇੱਕ ਬੰਦਾ ਇਹ ਬਿਆਨ ਦੇ ਰਿਹਾ ਸੀ ਵੀ ਮੈਂ ਇਹਨਾਂ ਦੇ ਨਾਲ ਗਿਆ ਆ, ਵੀ ਇਹ ਚੀਜ਼ ਕੀਤੀ ਅਸੀਂ, ਇਹ ਇਲਜ਼ਾਮ ਨੂੰ ਹਾਦਸੇ ਨੂੰ ਇਲਜ਼ਾਮ ਦਿੱਤਾ ਹੈ, ਪਰ ਮੈਨੂੰ ਨਹੀਂ ਸੀ ਪਤਾ ਵੀ ਮੈਂ ਉਹਨਾਂ ਨਾਲ ਨਹੀਂ ਸੀ ਭਾਜੀ।
ਹੂੰ ਹੂੰ ਹੂੰ
ਤੇ ਫਿਰ ਮੈਂ ਇਸ ਪੰਜਾਂ ਦਿਨ ਜੇਲ੍ਹ 'ਚ ਵੀ ਕੱਟ ਕੇ ਆਇਆ। ਉਸ ਜੇਲ੍ਹ 'ਚੋਂ ਮੈਨੂੰ ਮੇਰੇ ਜੀਜੇ ਨੇ ਪੈਸੇ ਲਾ ਕੇ ਬਾਹਰ ਕਢਾਇਆ, ਕੁਛ ਮੈਨੂੰ ਖਾਣ ਪੀਣ ਨੂੰ ਵੀ ਅੰਦਰ ਪਾਏ।
ਹੂੰ ਹੂੰ
ਤੀਹ ਚਾਲੀ ਹਜ਼ਾਰ।
ਉਸ ਉਸ ਪੈਸਿਆਂ ਨੂੰ ਮੇਰੀ ਘਰਵਾਲੀ ਨੇ ਜਾਣੀ ਇਮੋਸ਼ਨਲ ਹੋ ਗਈ ਵੀ ਮੇਰਾ ਬੰਦਾ ਸੀ ਇਸ ਚੱਕਰ 'ਚ ਕਦੇ ਨਹੀਂ ਸੀ ਪਏ। ਉਹ ਕਹਿੰਦੀ ਵੀ ਇਮੋਸ਼ਨਲ ਹੋ ਗਈ ਵੀ ਮੇਰੇ ਬੰਦੇ ਨੂੰ ਬਾਹਰ ਕੱਢ ਲਿਆ ਭਾਜੀ, ਵੀ ਮੈਨੂੰ ਜੋ ਵੀ ਸ਼ਰਤ ਹੈ ਤੇਰੀ ਮਨਜ਼ੂਰ ਹੈ।
ਹੂੰ ਹੂੰ ਠੀਕ ਆ।
ਉਹ ਮੰਨ ਗਈ ਵੀ ਮੈਂ ਬਾਹਰ ਜਾਊਂਗੀ।
ਓਕੇ।
ਉਹ ਬਾਹਰ ਚਲੀ ਗਈ ਆ। ਬਾਹਰ ਜਾ ਕੇ ਚਲੋ ਸਾਡੇ ਤੋਂ ਗਲਤ ਡਿਸੀਜਨ ਲੈ ਹੋ ਗਿਆ, ਉਹ ਬਾਹਰ ਚਲ ਗਈ ਆ।
ਹੂੰ
ਪਿੱਛੇ ਸਾਡੇ ਨਿਆਣੇ ਦੀ ਮੇਰੇ ਦੀ ਤਿੰਨਾਂ ਦੀ ਪੜ੍ਹਾਈ ਖਰਾਬ ਹੁੰਦੀ ਹੈ, ਮੈਂ ਕੰਮ ਤੇ ਨਹੀਂ ਜਾ ਸਕਦਾ, ਮੈਂ ਉਹਨੂੰ
ਹੂੰ
ਰੋਟੀ ਨਹੀਂ ਪੱਕਦੀ,
ਰੋਟੀ ਨਹੀਂ ਪੱਕਦੀ। ਦੂਸਰਾ ਨੰਬਰ ਮੇਰੇ ਗਿੱਟੇ ਤੇ ਸੱਟ ਲੱਗੀ, ਇਸ ਜੀਜੇ ਮੇਰੇ ਦੇ ਹੀ ਘਰ ਸੱਟ ਲੱਗੀ,
ਹੂੰ
ਇਲਾਜ ਵੀ ਨਹੀਂ ਕਰਾਇਆ।
ਇਲਾਜ ਵੀ ਨਹੀਂ ਕਰਾਇਆ।
ਹੂੰ
ਜੇ ਮੇਰੇ ਤੇ ਚਾਰ ਸੌ ਰੁਪਈਆ ਮੇਰੇ ਐਕਸਰੇ ਤੇ ਲੱਗਾ ਤਾਂ ਉਹ ਵੀ ਉਹਨੇ ਡਾਇਰੀ ਤੇ ਲਿਖਿਆ ਹੋਇਆ।
ਅਹ ਹਾਂਜੀ, ਅਹ ਕਿੱਥੇ ਜੀ ਤੁਸੀਂ ਇਸ ਟਾਈਮ?
ਅੰਕਲ, ਮੈਂ ਇੱਥੇ ਅਮਾਨ ਸ਼ਹਿਰ 'ਚ ਆ, ਥਰਮੀ ਕੀ ਆ, ਥਰਮੀ ਤੇ ਆ ਅਮਾਨ ਸ਼ਹਿਰ।
ਠੀਕ ਆ। ਅੱਛਾ, ਤੁਹਾਡੇ ਅਹ, ਪਤੀ ਦੇਵ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਵੀ ਤੁਸੀਂ ਵਾਪਸ ਆਉਣਾ, ਤੁਹਾਨੂੰ ਇੱਥੇ ਤੰਗੀ ਪਰੇਸ਼ਾਨੀ ਆ ਕੋਈ।
ਹਾਂਜੀ, ਮੈਂ ਵਾ- ਵਾਪਸ ਆਉਣਾ ਚਾਹੁੰਦੀ ਹਾਂ ਮੈਂ ਆਪਣੇ ਬੱਚਿਆਂ ਦੇ।
ਕੀ ਗੱਲਬਾਤ ਹੋਈ,
ਰੋਣ ਲੱਗ ਪੈਣਾ ਮੈਂ।
ਚੱਲ ਤੂੰ ਰੋ ਨਾ, ਕੋਈ ਗੱਲ ਨਹੀਂ, ਆ ਜਾਣਾ।
ਰੋ ਨਾ ਤੂੰ, ਓਦਾਂ ਦੱਸ।
ਕੀ ਗੱਲ ਕੀ ਹੋਈ, ਦੱਸੋ ਸਾਨੂੰ ਜਰਾ, ਫਿਰ ਫਿਰ ਹੀ ਤੁਹਾਡੀ ਕੋਈ ਮਦਦ ਹੋਏਗੀ।
ਕੁਛ ਠੀਕ ਠੂਕ ਵੀ ਨਹੀਂ।
ਹਾਂਜੀ।
ਮੈਂ ਕਿਹਾ ਤੁਸੀਂ ਗੱਲ ਦੱਸੋਗੇ ਤੇ ਫੇਰ ਹੀ ਤੁਹਾਡੀ ਕੋਈ ਮਦਦ ਕਰੇਗਾ। ਕੀ ਗੱਲ ਆ?
ਹਾਂਜੀ, ਨਹੀਂ, ਮੈਂ ਕੰਮ ਨਹੀਂ ਕਰਨਾ, ਮੈਂ ਇੰਡੀਆ ਆਉਣਾ, ਮੈਂ ਇੰਡੀਆ ਆਉਣਾ, ਮੈਂ ਕੰਮ ਨਹੀਂ ਕਰਨਾ।
ਨਹੀਂ, ਕੋਈ ਤੰਗੀ ਪਰੇਸ਼ਾਨੀ ਦਿੰਦੇ ਆ?
ਦਿੱਤੀ ਮੈਨੂੰ ਅੱਗੇ ਤਾਂ ਪਰੇਸ਼ਾਨੀ, ਮੈਂ ਕਿਹਾ ਮੈਂ ਕੰਮ ਨਹੀਂ ਕਰਨਾ, ਮੈਨੂੰ ਬਹੁਤ ਪਰੇਸ਼ਾਨੀ ਦਿੱਤੀ। ਮੇਰਾ ਫੋਨ ਖੋਹ ਲਿਆ ਮੇਰੇ ਤੋਂ, ਮੇਰਾ ਫੋਨ ਨਹੀਂ ਦਿੱਤਾ ਮੈਨੂੰ। ਮੈਨੂੰ ਪਰੇ ਮੈਨੂੰ ਅੰਦਰੋਂ ਲੋਕ ਲਾ ਕੇ ਚੱਲ ਜਾਂਦੇ ਸੀ। ਮੈਨੂੰ ਜਿੱਥੇ ਏਜੰਟ ਦੇ ਘਰੇ ਮੈਨੂੰ ਗਿਆ ਸੀ, ਉੱਥੇ ਮੈਨੂੰ ਲੋਕ ਲਾ ਦਿੰਦੇ ਸੀ, ਮੇਰਾ ਫੋਨ ਖੋਹ ਲੈਂਦੇ ਸੀ ਮੇਰੇ ਤੋਂ।
ਤੇ ਪੈਸੇ ਪੂਸੇ ਦਿੰਦੇ ਕਿ ਨਹੀਂ?
ਕੋਈ ਕੋਈ ਪੈਸਾ ਨਹੀਂ ਦਿੱਤਾ।
ਸੈਲਰੀ?
ਨਹੀਂ, ਮੈਨੂੰ ਪੈਸਾ ਨਹੀਂ ਕੋਈ ਦਿੱਤਾ ਇਹਨਾਂ ਨੇ। ਮੈਂ ਕਿਹਾ ਪੰਜ ਦਿਨ ਕਿਸੇ ਘਰੇ ਕੰਮ ਕੀਤਾ ਸੀ, ਮੇਰੇ ਪੰਜਾਂ ਦਿਨਾਂ ਦੇ ਪੈਸੇ ਵੀ ਉਹਨਾਂ ਨੇ ਏਜੰਟ ਨੇ ਹੀ ਰੱਖ ਲਏ ਸੀ।
ਜਿੱਦਾਂ ਤੁਹਾਡੇ ਦੱਸਿਆ ਹੈਗਾ ਤੇਰੇ ਘਰ ਵਾਲੇ ਨੇ ਅਹ, ਕੁੜੀਏ ਵੀ ਅਹ, ਤੁਹਾਡੇ ਪ੍ਰਾਹੁਣੇ ਨੇ ਤੁਹਾਨੂੰ ਭੇਜਿਆ ਸੀ, ਕੀ ਉਹ ਅਹ, ਉਹਨੇ ਕੋਈ ਗੱਲਬਾਤ ਨਹੀਂ ਕੀਤੀ ਤੈਨੂੰ ਵਾਪਸ ਲਿਆਉਣ ਦੀ ਜਾਂ ਕੋਈ ਸੈਲਰੀ ਵਗੈਰਾ ਦੀ?
ਮੇਰੇ ਨਾਲ ਕੀਤੀ ਸੀ ਗੱਲ, ਮੈਨੂੰ ਕਹਿੰਦਾ ਤਿੰਨਾਂ ਮਹੀਨਿਆਂ ਦਾ ਤੇਰਾ ਵੀਜ਼ਾ ਆ, ਕਹਿੰਦਾ ਵੀਹ ਤਰੀਕ ਦੀ ਤੇਰੀ ਵਾਪਸੀ ਆ, ਤੂੰ ਵੀਹ ਤਰੀਕ ਨੂੰ ਜੇ ਤੈਨੂੰ ਕੰਮ ਨਹੀਂ ਸਹੀ ਲੱਗਾ ਤੂੰ ਵਾਪਸ ਆ ਸਕਦੀ ਆ। ਤੇ ਮੈਂ ਭਾਜੀ ਨੂੰ ਕਿਹਾ ਮੇਰਾ ਕੰਮ ਨਹੀਂ ਸਹੀ, ਮੈਂ ਵਾਪਸ ਆਉਣਾ ਆ।
ਹਾਂ।
ਤੇ ਮੈਨੂੰ ਕਹਿੰਦਾ ਵੀ ਤੇਰੀ ਡੰਮੀ ਟਿਕਟ ਆ, ਤੂੰ ਵਾਪਸ ਨਹੀਂ ਆ ਸਕਦੀ।
ਅੱਛਾ, ਫਿਰ ਹੁਣ ਤੂੰ ਚਾਹੁੰਦੀ ਇਹ ਆ ਵੀ ਤੂੰ ਵਾ- ਵਾਪਸ ਆਉਣਾ ਚਾਹੁੰਦੀ ਆ?
ਹਾਂਜੀ, ਪਹਿਲਾਂ ਮੈਨੂੰ ਕਹਿੰਦਾ। ਮੈਂ ਵਾਪਸ ਆਉਣਾ ਚਾਹੁੰਦੀ ਹਾਂ, ਮੈਂ ਇੱਥੇ ਕੰਮ ਨਹੀਂ ਕਰਨਾ ਚਾਹੁੰਦੀ, ਮੈਂ ਵਾਪਸ ਆਉਣਾ ਹੈ।
ਠੀਕ ਹੈ ਜੀ, ਠੀਕ ਹੈ।